ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਵਾਂ ਆਪਣਾ ਛੋਟਾ ਜਿਹਾ ਵਲੌਗ ਲੈ ਕੇ, ਤੇ ਵਲੌਗ ਨਾਲ ਜੁੜੇ ਰਹੋ। ਤੇ ਤੁਹਾਨੂੰ ਜਿੱਦਾਂ ਪਤਾ ਹੀ ਆ ਵੀ ਇੱਕ ਦਿਨ ਛੱਡ ਕੇ ਵਲੌਗ ਪਾਈਦਾ ਵਾ ਤੇ 7 ਵਜੇ ਤੱਕ ਵਲੌਗ ਆ ਜਾਂਦਾ ਤੁਹਾਡਾ, ਤੇ ਵੇਖਿਆ ਕਰੋ ਜਰੂਰ। ਤੇ ਕੱਲ੍ਹ ਆਪਾਂ ਨਹੀਂ ਪਾਇਆ, ਕੋਈ ਘਰੇਲੂ ਪਰੇਸ਼ਾਨੀ ਸੀਗੀ ਤੇ ਕੁਛ ਸਾਰੇ ਅਪਸੈਟ ਸੀਗੇ, ਦਿਮਾਗ ਜਿਹਾ ਵੀ ਸੈੱਟ ਜਿਹਾ ਨਹੀਂ ਹੈਗਾ। ਬਾਕੀ ਮੈਂ ਤੁਹਾਨੂੰ ਪਤਾ ਆਲਵੇਜ਼ ਤੁਹਾਨੂੰ ਐਂਟਰਟੇਨ ਕੀਤਾ, ਮੈਂ ਦੱਸ ਕੇ ਸਿੰਪਥੀ ਨਹੀਂ ਲੈਣਾ ਚਾਹੁੰਦਾ, ਜੇ ਲੈਣੀ ਹੋਏਗੀ ਤੇ ਕਿਸੇ ਚੰਗੇ ਕੰਮ ਦੀ ਲਵਾਂਗਾ। ਬਾਕੀ ਵਾਹਿਗੁਰੂ ਕਿਰਪਾ ਰੱਖੇ ਤੇ ਤੁਹਾਨੂੰ ਜਿੱਦਾਂ ਇਦਾਂ ਹੱਸਦੇ ਲੱਭਦੇ ਆ ਨਾ, ਤੇ ਤੁਹਾਨੂੰ ਵਲੌਗ 'ਚ ਇਦਾਂ ਹੀ ਲੱਭਦੇ ਰਵਾਂਗੇ। ਤੇ ਬਸ ਸਵੇਰ ਦੇ ਉੱਠੇ ਆ, ਛੋਟੇ ਛੋਟੇ ਕੰਮ ਕਰਨ ਡਏ ਆ, ਸੰਡੇ ਦਾ ਦਿਨ ਆ ਤੇ ਕਰਨ ਲੱਗੇ ਆ ਕੋਈ ਸਬਜ਼ੀ ਸੁਬਜ਼ੀ ਦਾ ਹਿਸਾਬ ਕਿਤਾਬ। ਤੇ ਆ ਜਾਓ ਗੱਲਬਾਤ ਕਰਨੇ ਆ ਮੰਮੀ ਨਾਲ। ਆਹ ਵੇਖੋ, ਅੱਜ ਆਪਾਂ ਬਣਾਉਣ ਲੱਗੇ ਆ ਗਾਜਰਾਂ, ਮਟਰ ਤੇ ਆਲੂ ਦੀ ਸਬਜ਼ੀ ਸੁੱਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਠੀਕ ਠਾਕ ਹੋ? ਤੇ ਵੇਖੋ ਸਬਜ਼ੀ, ਵੇਖੋ ਜੀ ਹੁਣ ਸਬਜ਼ੀ ਸਬਜ਼ੀ ਜੀਤਾ ਕਰਨ ਡਿਆ। ਹੁਣ ਹਾਰ ਕੇ ਮੈਂ ਉੱਠੀ ਆ, ਮਾੜੇ ਮੋਟੇ ਮਟਰ ਕੱਢੇ ਨੇ ਇੱਕ ਹੱਥ ਨਾਲ, ਜਿਸ ਤਰ੍ਹਾਂ ਵੀ ਨਿਕਲੇ ਆ। ਤੇ ਮਟਰ ਗਾਜਰਾਂ ਮੈਂ ਚਲੋ ਜੀਤੇ ਨੂੰ ਖਵਾ ਦਈਏ, ਕਿਉਂਕਿ ਸਰਦੀਆਂ 'ਚ ਜ਼ਿਆਦਾ ਸਾਗ ਸੂਗ ਹੀ ਹੁੰਦਾ ਹੈ। ਸਾਗ ਹੋਇਆ, ਮਕਈ ਦੀ ਰੋਟੀ ਹੋਈ, ਤੇ ਅਸੀਂ ਤੇ ਉਹ ਮੇਰੇ ਕੋਲੋਂ ਪੱਕਦੀ ਨਹੀਂ, ਤੇ ਜਾਂ ਦਾਲਾਂ ਦੂਲਾਂ ਤੇ ਵੀ ਸਾਡੇ ਘਰ ਕੋਈ ਖਾਂਦਾ ਨਹੀਂ।
ਤੇ ਸਾਗ ਸੂਗ ਦਾ ਇਦਾਂ ਸਿਸਟਮ ਆ ਵੀ ਸਾਗ ਸੂਗ ਸਾਨੂੰ ਆਂਢ ਗੁਆਂਢ ਬਥੇਰਾ ਆ ਜਾਂਦਾ ਵਾ, ਤੇ ਨਾਲੇ ਜ਼ਿਆਦਾਤਰ ਤਜਿੰਦਰ ਭਾਈ ਦੇ ਮੰਮੀ ਭੇਜ ਦਿੰਦੇ ਆ। ਉਹਨਾਂ ਨੇ ਤੇ ਜਦੋਂ ਬਣਾਉਣਾ ਨਾ, ਉਦੋਂ ਮੈਨੂੰ ਫੋਨ ਜ਼ਰੂਰ ਕਰਨਾ ਵੀ ਆ ਜਾ ਸੰਜੂ, ਲੈ ਆ ਸਾਗ। ਔਰ ਸਾਗ ਵੀ ਦੋ ਦੋ ਤਿੰਨ ਤਿੰਨ ਦਿਨ ਦਾ ਦੇ ਦਿੰਦੇ ਆ ਵੀ ਸਾਡੇ 2 ਦਿਨ ਤੇ, ਕਿਉਂਕਿ ਤਿੰਨ ਆਪਾਂ ਜੀ ਆ, ਇੰਨਾ ਇੰਨਾ ਆਪਾਂ ਖਾਣਾ ਹੁੰਦਾ ਵਾ, ਤੇ 2 ਦਿਨ ਸਾਡੇ ਆਰਾਮ ਨਾਲ ਨਿਕਲ ਜਾਂਦੇ, ਕੋਈ ਏਡੀ ਗੱਲ ਨਹੀਂ ਹੈਗੀ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਅੱਜ ਤੁਹਾਡੇ ਘਰ ਕਿਹੜੀ ਕਿਹੜੀ ਸਬਜ਼ੀ ਬਣੀ ਆ। ਹੋ ਸਕਦਾ ਕੀ ਪਤਾ ਤੁਹਾਨੂੰ ਕਹਿ ਕੇ ਤੇ ਕੋਰੀਅਰ ਕਰਾਉਣੀ ਪਏ ਕੋਲੀ ਕੋਲੀ ਸਬਜ਼ੀ ਆਪਣੇ ਘਰ। ਤੇ ਹੁਣ ਫਿਰ ਤੜਕਾ ਕੌਣ ਲਾਊਗਾ, ਮੈਂ ਕਿ ਤੁਸੀਂ?
ਨਹੀਂ, ਤੜਕਾ ਹੁਣ ਤੂੰ ਹੀ ਲਾਏਂਗਾ। ਮੈਂ ਪਿਆਜ਼ ਪਿਊਜ਼ ਮਾੜੇ ਮੋਟੇ ਚੀਰ ਦਿੰਦੀ ਹਾਂ, ਜਿੰਨੇ ਕੁ ਮੇਰੇ ਕੋਲ ਹੁੰਦਾ ਓਨਾ ਕਰ ਦਿੰਦੀ ਹਾਂ। ਬਾਕੀ ਤੂੰ ਤੜਕਾ ਜਿਸ ਤਰ੍ਹਾਂ ਆਪਣੀ ਮਰਜ਼ੀ ਦਾ ਲਾ ਲਵੀਂ। ਤੇ ਨਾਲੇ ਆਪਣੇ ਆਡੀਅੰਸ ਨੂੰ ਖਵਾਈਂ ਤੇ ਨਾਲੇ ਆਪ ਖਾਈਂ।
ਨਹੀਂ, ਆਡੀਅੰਸ ਤੋਂ ਤੇ ਅੱਜ ਖਾਵਾਂਗੇ ਕੁਛ ਨਾ ਕੁਛ। ਤੇ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਸੀਂ ਅੱਜ ਕਿਹੜੀ ਕਿਹੜੀ ਸਬਜ਼ੀ ਬਣਾਈ ਹੈ ਤੇ ਤੁਹਾਡਾ ਸੰਡੇ ਅੱਜ ਕਿੱਦਾਂ ਦਾ ਨਿਕਲਿਆ। ਸਾਡਾ ਤੇ ਬਸ ਸਵੇਰ ਦਾ ਕੰਮ 'ਚ ਨਿਕਲਿਆ ਵਾ, ਕਿਉਂਕਿ ਧੁੱਪ ਨਿਕਲਣ ਜ਼ਰੂਰ ਡਈ ਆ, ਪਰ ਹਨਾ ਮੰਮੀ, ਉਹੋ ਜਿਹੀ ਗੱਲਬਾਤ
ਉਹੋ ਜਿਹੀ ਗੱਲਬਾਤ ਨਹੀਂ ਹੈਗੀ। ਮੈਂ ਤਾਂ ਬਹਿਣਾ ਧੁੱਪੇ, ਮੈਂ ਤੇ ਅੱਜ ਬਿਲਕੁਲ ਨਹੀਂ ਬੈਠੀ। ਅੱਜ ਠੰਡ ਬਹੁਤ ਸੀ, ਮੈਂ ਤੇ ਬਿਲਕੁਲ ਸਰੀਰ ਜੁੜਿਆ ਪਿਆ। ਹੁਣ ਹੌਲੀ ਹੌਲੀ ਉੱਠੀ, ਮੈਂ ਚੱਲ ਉੱਠ ਕੇ ਥੋੜ੍ਹਾ ਬਹੁਤਾ ਜੀ ਜਿੱਤੇ ਲੱਗੂ, ਜਿੰਨਾ ਕੁ ਮੇਰੇ ਕੋਲ ਹੁੰਦਾ ਓਨਾ ਕੁ ਕਰ ਦੇਵਾਂ। ਤੇ ਸਾਰੀ ਦਿਹਾੜੀ ਵਿਚਾਰਾ ਲੱਗਾ ਰਹਿੰਦਾ।
ਤੇ ਅੱਜ ਬਸ ਏਦਾਂ ਈ ਗੱਪਾਂ ਸ਼ੱਪਾਂ ਮਾਰਨ ਡਿਆ ਮੈਂ, ਐਵੇਂ ਮੰਮੀ ਨਾਲ ਗੱਲਾਂ ਗੁੱਲਾਂ ਕਰਨ ਡਿਆ ਸੀ ਵੀ ਜਿੱਦਾਂ ਮੰਨ ਲਓ ਅੱਜ ਤੇ ਅੱਜ ਸਾਡੇ ਕੋਲ ਬਹੁਤ ਜ਼ਿਆਦਾ ਫੈਸਿਲਿਟੀਆਂ ਆ ਗਈਆਂ, ਜਿੱਦਾਂ ਕੁੱਕ ਕਰਨ ਲਈ ਓਵਨ ਆ, ਹਨਾ, ਤੇ ਐਂਟਰਟੇਨ ਆਪਣੇ ਆਪ ਨੂੰ ਕਰਨ ਲਈ ਮੋਬਾਈਲ ਫੋਨਸ ਆ, ਟੀਵੀ ਆ। ਤੇ ਪਿਛਲੇ ਜ਼ਮਾਨੇ 'ਚ ਹਨਾ, ਜਿੱਦਾਂ ਪਿੱਛੇ ਵੇਖ ਲਈਏ ਵੀ ਕੁੱਖ ਨਹੀਂ ਏਦਾਂ ਦਾ ਹੁੰਦਾ। ਤੇ ਮੰਮੀ, ਜਦੋਂ ਆਹ ਫੋਨ ਨਹੀਂ ਆਏ ਤੇ ਤੁਸੀਂ ਫਿਰ ਕਿੱਦਾਂ ਐਂਟਰਟੇਨ ਹੁੰਦੇ ਹੁੰਦੇ ਸੀ ਤੇ ਨਿਆਣਿਆਂ ਨੂੰ ਕਿੱਦਾਂ ਮਤਲਬ ਰੱਖਣਾ?
ਸਾਡਾ ਫੋਨ ਹੁੰਦੇ ਸੀ ਉਦੋਂ ਬੱਚੇ।
ਹਾਂ।
ਬੱਚਿਆਂ ਨੂੰ ਰੋਟੀ ਪਕਾ ਤੀ, ਬੱਚਿਆਂ ਨੂੰ ਚਾਹ ਬਣਾ ਤੀ, ਬੱਚਿਆਂ ਨੂੰ ਆਹ ਕਰਤਾ, ਬੱਚਿਆਂ ਨੂੰ ਉਹ ਕਰਤਾ, ਸਾਰੀ ਦਿਹਾੜੀ ਕੋਈ ਟਾਈਮ ਈ ਨਹੀਂ ਸੀ ਮਿਲਦਾ ਹੁੰਦਾ।
ਨਹੀਂ ਤੇ ਫਿਰ ਤੁਹਾਡਾ ਟਾਈਮ ਪਾਸ ਹੁੰਦਾ ਕਿੱਦਾਂ ਸੀ?
ਟਾਈਮ ਪਾਸ ਇਸ ਤਰ੍ਹਾਂ ਈ ਸਾਰੀ ਦਿਹਾੜੀ।
ਤੇ ਪਰ ਇੱਕ ਗੱਲ ਆ ਹਨਾ ਵੀ ਮੰਮੀ, ਜਿੱਦਾਂ ਵੀ ਉਦੋਂ ਜਿਹੜੇ ਰਿਸ਼ਤੇ ਜ਼ਿਆਦਾ ਵਧੀਆ ਹੁੰਦੇ।
ਜਿੱਦਾਂ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਝੱਟ ਅੱਕ ਜਾਂਦੀਆਂ, ਅਸੀਂ ਕਦੀ ਅੱਕੇ ਨਹੀਂ ਸੀ। ਹਾਂ। ਭਾਵੇਂ ਘਰ 10-10, 15-15 ਪਰੋਹਣੇ ਆ ਜਾਂਦੇ ਸੀ, ਕਦੀ ਨਹੀਂ ਸੀ ਅੱਕੇ। ਰੋਟੀਆਂ ਬਣਾ ਕੇ ਖਵਾਉਣੀਆਂ, ਚਾਹਾਂ ਪਿਆਉਣੀਆਂ, ਸਮੇਂ ਚੰਗੇ ਸੀ ਉਦੋਂ, ਸਮੇਂ ਸਸਤੇ ਸੀ, ਭੈਣ ਭਰਾ ਆਉਂਦੇ ਜਾਂਦੇ ਸੀ। ਹੁਣ ਜਿਉਂ ਜਿਉਂ ਭੈਣ ਭਰਾ ਘਟ ਗਏ, ਤਿਉਂ ਤਿਉਂ ਪਿਆਰ ਘਟ ਗਏ।
ਉਹੀ ਆ ਨਾ, ਮਤਲਬ ਜੇ ਟੈਕਨੋਲੋਜੀ ਦਾ ਫਾਇਦਾ ਹੋਇਆ ਵਾ ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਘਾਟਾ ਵੀ ਹੋਇਆ ਵਾ, ਕਿਉਂਕਿ ਜਿੱਦਾਂ ਹਨਾ ਪਹਿਲੇ ਭੈਣ ਭਰਾ, ਜਿੱਦਾਂ ਆਪਾਂ ਆਪਣੇ ਦਾਦੀ ਦਾਦਿਆਂ ਕੋਲ ਬੈਠੀ ਦਾ ਵਾ ਤੇ ਦੱਸਦੇ ਵੀ ਪਹਿਲੇ ਸਾਰੇ ਬਜ਼ੁਰਗ ਇੱਕ ਦੂਜੇ ਨਾਲ ਬੜਾ ਵਰਤਦੇ ਸੀ, ਬੜਾ ਬਹਿੰਦੇ ਖਲੋਂਦੇ ਸੀ। ਅੱਜ ਕੱਲ੍ਹ ਤੇ ਕੋਈ ਕਿਸੇ ਦਾ ਜਨਮ ਦਿਨ ਹੋਵੇ, ਕੋਈ ਕੁਛ ਹੋਵੇ, ਮਤਲਬ ਕੋਈ ਘਰ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਫੰਕਸ਼ਨ ਹੋਵੇ, ਲੋਕੀ ਕੀ ਕਰਦੇ ਆ ਵੀ ਸ਼ਗਨ ਕਿਸੇ ਹੱਥ ਭੇਜ ਦਿੰਦੇ ਆ, ਭੈਣ ਭਰਾ ਸਕੇ ਵੀ, ਤੇ ਮਾੜੀ ਜਿਹੀ ਫੋਨ ਤੇ ਹਨਾ ਵਿਸ਼ ਕਰ ਦਿੰਦੇ ਆ।
ਫੋਨ ਤੇ ਕਰ ਦਿੰਦੇ ਵੀ ਸ਼ਗਨ ਭੇਜਦਾ, ਲੈ ਲਿਓ ਫਲਾਣੇ ਤੋਂ। ਹਾਂ। ਬਸ ਅੱਜ ਕੱਲ੍ਹ ਉਹ ਪਿਆਰ ਈ ਨਹੀਂ ਹੈਗੇ। ਪਹਿਲਾਂ ਬੱਚਿਆਂ ਨੂੰ ਛੁੱਟੀਆਂ ਹੋਣੀਆਂ, ਦਵਾ ਦਵ ਨਾਨਕੇ ਦੌੜਨਾ ਫਟਾਫਟ, ਚਾਅ ਹੋਣਾ ਨਾਨਕੇ ਚੱਲੇ ਨਾਨਕੇ, ਮਹੀਨਾ ਮਹੀਨਾ, 15-15 ਦਿਨ ਮਾਂ ਨੇ ਵੀ ਰਹਿਣਾ, ਬੱਚਿਆਂ ਨੇ ਵੀ ਰਹਿਣਾ। ਮਾਰ ਕਿਤੇ ਆ ਲੋਹੜੀ ਆਈ, ਗੰਨੇ ਚੂਪਣੇ, ਕਿਤੇ ਮੂੰਗਫਲੀ, ਰਿਉੜੀਆਂ, ਕਈ ਕੁਛ ਖਾਣਾ।
ਉਹੀ ਨਾ, ਵੀ ਜਿੱਦਾਂ ਅਸੀਂ ਪਹਿਲੇ ਪਹਿਲੇ ਨਾਨਕੇ ਜਾਣਾ ਨਾ, ਤੇ ਅਸੀਂ ਜਾਣਾ 2 ਦਿਨ ਲਈ, ਤੇ ਜਦੋਂ ਦੂਜਾ ਦਿਨ ਅਸੀਂ ਘਰ ਨੂੰ ਆਉਣਾ ਨਾ, ਜਦੋਂ ਗੱਡੀ ਦਾ ਟਾਈਮ ਹੋਣਾ ਤੇ ਅਸੀਂ ਲੁਕਦੇ ਫਿਰਨਾ, ਸਾਡੇ ਘਰਦਿਆਂ ਨੇ ਸਾਨੂੰ ਕੁੱਟ-ਕੁੱਟ ਕੇ ਲਿਆਉਣਾ ਉੱਥੋਂ ਵੀ ਕੱਲ੍ਹ ਸਕੂਲੇ ਜਾਣਾ ਆ, 2 ਦਿਨ ਲਈ ਆਏ।
ਉਹ ਚੀਜ਼ਾਂ ਹੈ ਈ ਨਹੀਂ।
ਤੇ ਅੱਜ ਕੱਲ੍ਹ ਦੇ ਮਤਲਬ ਬੱਚੇ ਵੀ ਹਨਾ, ਮਤਲਬ ਟੈਕਨੋਲੋਜੀ ਦੇ ਨਾਲ ਇੰਨਾ ਕੁ ਆਪਣੇ ਆਪ ਨੂੰ ਮਤਲਬ ਉਹਨਾਂ ਨੇ ਬਿਜ਼ੀ ਕਰ ਲਿਆ ਵਾ ਵੀ ਨਾਨਕੇ ਦਾਦਕਿਆਂ ਦਾ ਕੋਈ, ਬਸ ਹਰ ਬੰਦਾ ਆਪਣੇ ਤੱਕ ਹੀ ਹਨਾ ਰਹਿ ਗਿਆ ਵਾ। ਤੇ ਅਸੀਂ ਤੇ ਇਹੀ ਕਹਿਣਾ ਚਾਹੁੰਦੇ ਆਂ ਭਰਾਵਾ, ਮੈਂ ਤੇ ਆਪ ਬਹੁਤ ਘੱਟ ਕਿਤੇ ਬਾਹਰ ਅੰਦਰ ਨਿਕਲਦਾ ਵਾਂ।
ਅੱਜ ਕੱਲ੍ਹ ਤੇ ਹੁਣ ਕਿਸੇ ਦੇ ਘਰ, ਮਾਮੇ ਘਰ ਚੱਲ ਜਾਓ, ਚਾਚੇ ਘਰ ਚੱਲ ਜਾਓ, ਉਹ ਬੱਚੇ ਵੱਖਰਾ ਵੱਖਰਾ ਫੋਨ ਕਰਕੇ ਚਲਾਈ ਜਾਣਗੇ, ਕਿਸੇ ਨਾਲ ਕੋਈ ਇੰਨੀ ਕੋਈ ਸਾਹ ਸਲਾਮ ਨਹੀਂ, ਕੋਈ ਆਇਆਂ ਦਾ ਕੋਈ ਚਾਹ ਨਹੀਂ, ਮਲ੍ਹਾਰ ਨਹੀਂ। ਹੁਣ ਉਹ ਪਿਛਲੇ ਸਮੇਂ ਸਾਰੇ ਗਏ ਆ ਬਸ। ਪਹਿਲਾਂ ਪਿਆਰ ਸੀ।
ਬਾਕੀ ਦੋਸਤੋ, ਸਾਡੇ ਤੇ ਅੱਜ ਆਪਾਂ ਏਦਾਂ ਈ ਗੱਲਾਂ ਕਰਨ ਡਏ ਤੇ ਸਾਡੇ ਤੇ ਇਹ ਵਿਚਾਰ ਆ ਤੇ ਤੁਸੀਂ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਵੀ ਤੁਹਾਨੂੰ ਕੀ ਲੱਗਦਾ ਵੀ ਟੈਕਨੋਲੋਜੀ ਦਾ ਆਹ ਫੋਨਾਂ ਫਾਨਾਂ ਦਾ ਫਾਇਦਾ ਤੇ ਜ਼ਰੂਰ ਆ, ਨੋ ਡਾਊਟ ਫਾਇਦਾ ਵਾ, ਆਪਾਂ ਦੇਸ ਪਰਦੇਸ ਆਪਾਂ 1 ਮਿੰਟ 'ਚ ਵੀਡੀਓ ਕਾਲ ਕਰ ਸਕਦੇ ਹਾਂ ਨਾ ਆਪਣੇ ਭੈਣ ਭਰਾਵਾਂ ਨੂੰ। ਪਰ ਆਹ ਜਦੋਂ ਦੀਆਂ ਵੀਡੀਓ ਕਾਲਾਂ ਜਾਂ ਫੋਨ ਆਏ ਆ, ਹਾਂ।
ਫੋਨ ਤੱਕ ਨਹੀਂ ਹੁਣ ਕੰਮ ਰਹਿ ਗਿਆ, ਬੰਦਿਆਂ ਦੀ ਤੇ ਕੋਈ ਵੈਲਿਊ ਨਹੀਂ ਰਹੀ ਹੁਣ ਬਸ। ਫੋਨ ਹੀ ਫੋਨ, ਫੋਨ ਹੀ ਰਹਿ ਗਿਆ ਬਸ।
ਤੇ ਬਾਕੀ 2026 ਆ ਗਿਆ ਵਾ ਤੇ ਆਪਣੀਆਂ ਗੁੱਸੇ ਨਾਰਾਜ਼ਗੀ ਜੇ ਕਿਸੇ ਨਾਲ ਵੀ ਤੁਹਾਡੀ ਹੈਗੀ, ਆਪਣੇ ਭੈਣ ਭਰਾ ਨਾਲ, ਉਹਨੂੰ ਫੋਨ ਕਰ ਲਓ, ਉਹਨਾਂ ਮਿਲਣਾ ਗਿਲਣਾ ਸ਼ੁਰੂ ਕਰੋ, ਕਿਉਂਕਿ ਸਾਡੀ ਵੀ ਇੱਕ ਦੋ ਜਾਣਿਆਂ ਨਾਲ ਚਲੋ ਮਾੜੀ ਮੋਟੀ ਹੈਗੀ ਸੀ ਤੇ ਆਪਾਂ ਵੀ ਉਹਨਾਂ ਨੂੰ ਫੋਨ ਕੀਤਾ ਨਵੇਂ ਸਾਲ।
ਸਭ ਨੂੰ ਗਲੇ ਨਾਲ ਲਾਓ, ਨਵਾਂ ਸਾਲ ਚੜ੍ਹਿਆ, ਸਭ ਨੂੰ ਗਲੇ ਨਾਲ ਲਾਓ, ਗੁੱਸੇ ਨਾਰਾਜ਼ਗੀਆਂ ਸਭ ਦੂਰ ਕਰਕੇ। ਆਪਣੇ ਭੈਣ ਭਰਾ ਨਹੀਂ ਜੇ ਲੱਭਦੇ, ਦੁਨੀਆ ਤੇ ਹੋਰ ਬਹੁਤ ਕੁਛ ਲੱਭ ਜਾਂਦਾ ਜੀ।
ਹਾਂ, ਤੇ ਬਾਕੀ ਇਹ ਆ ਵੀ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਟਾਈਮ ਮਿਲੇ ਆਪਣੇ ਭੈਣ ਭਰਾ, ਆਪਣੇ ਸਕੇ ਸੰਬੰਧੀਆਂ ਨੂੰ ਮਿਲਿਆ ਕਰੋ, ਉਹਨਾਂ ਦੇ ਘਰੇ ਜਾਇਆ ਕਰੋ, ਤੁਹਾਡੇ ਘਰੇ ਆਉਣ, ਕੋਈ ਫੋਨ ਸਾਈਡ ਤੇ ਰੱਖ ਕੇ 2-2, 4-4 ਘੰਟੇ ਗੱਪਾਂ ਗੁੱਪਾਂ ਜ਼ਰੂਰ ਮਾਰਿਆ ਕਰੋ, ਬੰਦੇ ਦਾ ਮਨ ਹੋਰ ਦਾ ਹੋਰ ਹੁੰਦਾ ਵਾ। ਤੇ ਬਾਕੀ ਟੈਕਨੋਲੋਜੀ ਵੀ ਜ਼ਰੂਰੀ ਆ, ਇਹਦੇ ਥਾਣੀ ਸਾਨੂੰ ਬਹੁਤ ਚੀਜ਼ਾਂ ਨਾ ਅਵੇਲੇਬਲ ਹੋ ਜਾਂਦੀਆਂ, ਘਰ ਬੈਠੇ ਆਪਾਂ ਕੁਛ ਵੀ ਲਿਆ ਸਕਦੇ ਹਾਂ। ਤੇ ਬਾਕੀ ਰੱਬ ਰਾਖਾ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ ਫੇਰ। ਅੱਜ ਤੇ ਬਸ ਆਪਾਂ ਗੱਲਾਂ ਗੱਲਾਂ ਦੇ ਵਿੱਚ ਭੁੱਲ ਹੀ ਗਏ ਆ ਵੀ ਵਲੌਗ ਕੱਟ ਵੀ ਕਰਨਾ ਵਾ।
ਕੱਟ ਵੀ ਕਰ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਬਾਕੀ ਤੁਸੀਂ ਨਾ ਮਤਲਬ ਪੂਰਾ ਵਲੌਗ ਵੇਖਿਆ ਕਰੋ, ਏਦਾਂ ਵਿੱਚ ਨਾ ਛੱਡਿਆ ਕਰੋ, ਤੁਹਾਨੂੰ ਵਧੀਆ ਵਧੀਆ ਗੱਲਾਂ, ਘੈਂਟ ਘੈਂਟ ਗੱਲਾਂ ਕਰਨੀਆਂ ਆਪਾਂ। ਤੇ ਬਾਕੀ ਜਦੋਂ ਕੋਈ ਅਪਡੇਟ ਨਵੀਂ ਹੋਏਗੀ ਸਾਡੀ ਪਰਸਨਲ ਲਾਈਫ ਦੀ, ਆਪਾਂ ਤੁਹਾਡੇ ਨਾਲ ਜ਼ਰੂਰ ਸਭ ਤੋਂ ਪਹਿਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜੁੜੇ ਰਹੋ ਵਲੌਗ ਦੇ ਨਾਲ, ਜਿੰਨਾ ਚਿਰ ਕੋਈ ਅਪਡੇਟ ਨਹੀਂ ਹੈਗੀ, ਓਨਾ ਚਿਰ ਚੱਕ ਕੇ ਰੱਖਣਾ ਆਪਾਂ।
ਛੇਤੀ ਆਈ ਅਪਡੇਟ।
ਓਨਾ ਤੱਕ ਆਪਾਂ ਚੱਕ ਕੇ ਰੱਖਣਾ ਕੰਮ। ਤੇ ਚੰਗਾ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ। ਬਾਕੀ ਇੱਕ ਚੀਜ਼ ਦੱਸਣੀ ਰਹਿ ਹੀ ਗਈ ਵੀ ਬਾਕੀ ਭਾਈ ਦਾ ਤੇ ਵਲੌਗ ਤੁਸੀਂ ਵੇਖ ਹੀ ਲਿਆ ਹੋਣਾ ਵਾ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਐਪੀਸੋਡ ਡੇ ਬਾਏ ਡੇ ਆਈ ਜਾਣ ਡੇ ਆ, ਤੇ ਪਰਸੋਂ ਪਿਆ ਦਾ ਹੀ ਸ਼ਾਇਦ ਮੇਰੀ ਫੌਜਣ ਦਾ 16ਵਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਰਾ। ਤੇ ਹੁਣ ਮਤਲਬ ਅਨਾਉਂਸਮੈਂਟ ਇਹ ਹੋਈ ਆ ਵੀ ਲਾਵਾਂ ਫੇਰੇ 2 ਕਰਨੀ ਆ, ਤੇ 15 ਤਰੀਕ ਨੂੰ ਮੇਬੀ ਲਗਭਗ ਸ਼ੂਟ ਜਿਹੜਾ ਵਾ ਸਟਾਰਟ ਹੋ ਜਾਣਾ ਵਾ। ਤੇ ਜਿੱਦਣ ਹੋਏਗਾ ਆਪਾਂ ਤੁਹਾਨੂੰ ਉਦੋਂ ਵੀ ਜਲਦੀ ਅਪਡੇਟ ਦੇਵਾਂਗੇ ਵੀ ਸਾਡਾ ਕਿਰਦਾਰ ਉਹ 'ਚ ਕਿੱਦਾਂ ਦਾ ਦਿੱਤਾ ਗਿਆ ਵਾ ਕਿ ਨਹੀਂ ਦਿੱਤਾ ਗਿਆ, let's see. ਤੇ ਬਾਕੀ ਮਿਲਾਂਗੇ ਤੁਹਾਨੂੰ ਹੁਣ ਸਿੱਧਾ ਸ਼ੂਟ ਦੇ ਉੱਤੇ ਹੀ। ਤੇ ਵਲੌਗ ਨੂੰ ਪਿਆਰ ਦਿੰਦੇ ਰਹੋ, ਜੁੜੇ ਰਹੋ, ਤੇ ਆਪਾਂ ਡੇ ਬਾਏ ਡੇ ਇੱਥੇ ਵੀ ਕਮਾਲ ਕਰਨਾ ਵਾ। ਤੇ ਨਾਲੇ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਮੈਂ ਨਾ ਇੱਕ ਇੰਸਟਾਗ੍ਰਾਮ ਦਾ ਚੈਨਲ ਬਣਾਇਆ ਵਾ ਆਪਣਾ ਜੀਤਾ ਕਰਕੇ, ਆਪਣਾ ਜੀਤਾ, ਵੱਡਾ A ਪੈਣਾ ਵਾ, ਹਨਾ। ਤੇ ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰਿਓ, ਆਪਾਂ ਉੱਥੇ ਵੀ ਜਾ ਕੇ ਰੌਣਕਾਂ ਲਾਵਾਂਗੇ ਥੋੜ੍ਹੀ ਦੇਰ ਤੱਕ, ਵਧੀਆ ਕਾਮੇਡੀ ਰੀਲਾਂ ਪਾਵਾਂਗੇ। ਤੇ ਮੈਂ ਚੈਨਲ, ਇੰਸਟਾਗ੍ਰਾਮ ਅਕਾਊਂਟ ਬਣਾ ਲਿਆ ਵਾ ਆਪਣਾ ਜੀਤਾ ਕਰਕੇ, ਤੁਸੀਂ ਉਹਨੂੰ ਫੋਲੋ ਜ਼ਰੂਰ ਕਰ ਲੈਣਾ ਤੇ ਆਪਾਂ ਉੱਥੇ ਵੀ ਲਾਉਂਦੇ ਆ ਰੌਣਕਾਂ। ਤੇ ਬਸ ਇੰਨਾ ਹੀ ਛੋਟਾ ਜਿਹਾ ਵਲੌਗ ਹੀ, ਤੁਹਾਨੂੰ ਬਹੁਤਾ ਬੋਰ ਨਹੀਂ ਕਰਨਾ ਹੈਗਾ। ਸੰਡੇ ਆ, ਸੰਡੇ ਇੰਜੋਏ ਕਰੋ ਫੈਮਿਲੀ ਦੇ ਨਾਲ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।